ਲੋ ਜੀ, ਦੁੱਧ ਪਾ ਕੇ ਰੱਖਤਾ ਇਹਦੇ ਵਿੱਚ ਪਤੀਲੇ 'ਚ, ਫਿਰ ਧਰ ਕੇ ਆਉਣੀ ਆ ਹੇਠਾਂ ਨੀਚੇ ਅੱਗ ਬਾਲ ਕੇ ਹਾਰੇ 'ਚ ਗੋਹੇ ਗੋਹੇ ਲਾਉਣੀ ਆ ਪਹਿਲਾਂ, ਫਿਰ ਧਰ ਕੇ ਆਉਂ। ਹੁਣ ਕਰ ਦਈਏ ਭਾਂਡਿਆਂ ਦੀ ਸਾਫ਼ ਸਫਾਈ, ਕੁੰਨੀਆਂ ਇਕੱਠੀਆਂ ਕਰ ਲਈਆਂ ਸਾਰੇ, ਚਾਹ ਪਾਣੀ ਪੀ ਲਿਆ, ਨਿਬੇੜਤਾ। ਹੁਣ ਮਾਂਜੀਏ ਭਾਂਡੇ ਆਪਾਂ। ਲਓ ਜੀ, ਦੁੱਧ ਧਰਤਾ ਹਾਰੇ 'ਚ, ਗੋਹੇ ਲਾਤੇ ਤੇ ਆਪਾਂ ਨੇ ਤੇ ਰਿੱਝੂਗਾ ਇੰਨੇ ਇੰਨੇ ਆਪਾਂ ਬਣਾਉਣੇ ਆ ਚਾਹ ਪਾਣੀ। ਇੱਧਰ ਧਰ ਲਿਆ ਚਾਹ ਆਪਾਂ ਨੇ, ਇੰਨੇ ਚਾਹ ਬਣਾਉਣੇ ਆ ਹੁਣ ਦੁਪਹਿਰੇ ਦੀ, ਰਿੱਝ ਜੂਗੀ ਇੰਨੇ।
ਹੁਣ ਚਾਹ ਬਣਾ ਦਿੰਦੇ ਨੇ, ਘੱਟ ਕਰ ਲੈਣੇ ਮਾੜੀ ਜਿਹੀ। ਇੱਧਰ ਦਾਲ ਭਿਉਂ ਕੇ ਰੱਖਤੀ, ਮਿੱਸੀ ਮਿੱਸੀ ਦਾਲ ਭਿਉਂਤੀ। ਹੁਣ ਇਹਦੇ ਚ ਪਾ ਦਿੰਦੇ ਆਪਾਂ ਨੂਣ ਮਿਰਚ, ਨੂਣ ਤੇ ਹਲਦੀ ਮਿਰਚ ਤਾਂ ਮਸਾਲੇ 'ਚ ਭੁੰਨਾਂਗੇ। ਇੰਨੇ ਨੂਣ ਮਿਰਚ ਪਾ ਦਾਂ, ਇੰਨੇ ਨਾਲੇ ਉਹ ਹੋ ਜੂਗੀ, ਛੇਤੀ ਰਿੱਝ ਜਾਂਦੀ। ਮੈਂ ਪਹਿਲਾਂ ਭਿਉਂ ਕੇ ਰੱਖਦਾ ਨਹੀਂ ਹੁੰਦੀ ਆ ਵੈਸੇ, ਅੱਜ ਵੀ ਭੁੱਲ ਗਈ। ਚੱਲ ਹੁਣ ਵੀ ਬਹੁਤ ਟਾਈਮ ਆ, ਹਲੇ ਢਾਈ ਵਜੇ ਨੇ। ਇਹ 'ਚ ਪਾ ਦਾਂ ਹਲਦੀ ਤੇ ਪਾ ਦਾਂ ਨੂਣ ਤੇ ਤੜਕਾ ਫੇਰ ਲਾ ਦਾਂਗੇ। ਆਥਣੇ ਜਿਹੇ ਝਾਰ ਦਾਂਗੇ ਚਾਰ ਕੁ ਵਜੇ, ਜਦ ਨੂੰ ਧਾਰਾਂ ਧੂਰਾਂ ਕੱਢ ਕੇ ਆਵਾਂਗੇ, ਰਿੱਝ ਜੂਗੀ। ਫਿਰ ਤੜਕਾ ਫਿਰ ਆ ਕੇ ਲਾ ਲਾਂਗੇ, ਨਾਲੇ ਲਾ ਲਾਂਗੇ ਰੋਟੀ। ਹੁਣ ਡੋਬ ਕੇ ਰੱਖਤੀ ਭਿਉਂ ਕੇ। ਦੁੱਧ ਚੱਕ ਲਿਆਵਾਂਗੇ ਅੰਦਰ ਤੇ ਦਾਲ ਧਰ ਆਵਾਂਗੇ। ਲਓ ਜੀ, ਇਹਨੂੰ ਪਾ ਕੇ ਨੂਣ ਤੇ ਹਲਦੀ ਢੱਕ ਦਿੰਦੇ। ਦਾਲ ਬਣਾ ਲਈ, ਇੰਨੇ ਆ ਜਾਣਗੇ ਸਰਦਾਰ ਸਾਹਿਬ। ਵਾਹਿਗੁਰੂ ਜੀ, ਦੁੱਧ ਚੱਕ ਲਈ ਮੈਂ ਅੰਦਰੋਂ, ਹੇਠੋਂ ਹੇਠੋਂ ਦੁੱਧ ਚੱਕ ਲਈ। ਇਹਦੇ ਚ ਪਾਤਾ ਜਾਗ ਤੇ ਦਹੀਂ ਪਾਤਾ ਥੋੜਾ ਜਿਹਾ। ਦਹੀਂ ਪਾ ਕੇ ਸਮਾਰ ਕੇ ਹੁਣ ਇਹਨੂੰ ਢੱਕ ਦਿੰਦੇ ਆ। ਦਾਲ ਧਰਿਆ ਏ ਹਾਰੇ 'ਚ, ਫਿਰ ਜਾਣਾ ਆਪਾਂ ਨੇ ਮੱਝਾਂ 'ਚ, ਫਿਰ ਉਹਦੇ ਕਰਕੇ ਪਹਿਲਾਂ ਹੀ ਕੰਮ ਨਿਬੇੜਤਾ। ਦਾਲ ਹਾਰੇ 'ਚ ਧਰੀ ਆਈ, ਗੋਹੇ ਲਾਇਆ ਆਈ ਤੇ ਫਿਰ ਕਵੇਲਾ ਹੋ ਜਾਊਗਾ। ਮੈਨੂੰ ਐ ਸੀਗਾ ਦਾਲ ਨੂੰ ਲੇਟ ਹੋ ਜੂਗੀ, ਇਹਦੇ ਕਰਕੇ ਮੈਂ ਚੱਕ ਲਈ। ਹੁਣ ਇਹਦੇ 'ਚ ਪਾ ਕੇ ਢੱਕ ਕੇ ਸਮਾਰ ਕੇ ਢੱਕਦੇ ਆ ਉੱਧਰ। ਹੁਣ ਬੰਨੀ ਇਹਦੇ ਤੇ ਪੋਣਾ ਆਪਾਂ ਐਵੇਂ ਪੋਣਾ ਬੰਨ ਕੇ ਗੱਠ ਦੇ ਕੇ ਸਮਾਰ ਕੇ ਫਿਰ ਢੱਕ ਦਈਏ। ਪੋਣਾ ਬੰਨ ਤਾਂ ਹੁਣ ਢੱਕ ਦਈਏ ਲੋਈ 'ਚ। ਹਲੇ ਠੰਡ ਆ, ਫਿਰ ਜੰਮਣਾ ਵੀ ਨਹੀਂ ਹੈਗਾ ਪੰਗਾ ਖਾਨਾ ਹਨਾ। ਲੋ ਜੀ, ਢੱਕਤਾ ਲੋਈ 'ਚ, ਇਕੱਠਾ ਕਰਕੇ ਸਮਾਰ ਕੇ ਤੇ ਖੁੰਝੇ ਚ ਲਾ ਦਿੰਦੇ ਹਾਂ। ਚਲੋ ਜੀ, ਹੁਣ ਦੇਖਦੇ ਹਾਂ ਫੇਰ। ਹੁਣ ਚੱਲੇ ਆਪਾਂ ਮੱਝਾਂ 'ਚ, ਤੜਕਾ ਭੁੰਨਦੀਆਂ ਦੇਖਦੀਆਂ 'ਚ ਟਾਈਮ ਹੋਇਆ। ਦਾਲ ਹਾਰੇ 'ਚ ਧਰਤੀ, ਫਿਰ ਮਿਲਦੇ ਹਾਂ। ਧਰੀ ਹਾਰੇ 'ਚ ਮੈਂ ਦੁੱਧ ਚੱਕ ਲਈ, ਰਿੱਝ ਰਹੀ ਆ ਦਾਲ। ਨੂੰ ਸੈੱਟ ਕਰਕੇ ਆਉਣੀ ਆ ਮਾੜਾ ਜਿਹਾ ਹੇਠਾਂ ਨੂੰ, ਪਤੀਲਾ ਹੇਠਾਂ ਨੂੰ ਕਰਕੇ ਆਉਣੀ ਆ, ਫਿਰ ਲਿਆਉਣੀ ਆ। ਘਿਓ ਕਰ ਲਿਆ ਗਰਮ, ਘਿਓ ਹੋ ਗਿਆ ਫੁੱਲ, ਜੀਰਾ ਵੀ ਪੂਰਾ ਘੱਟ ਕਰਨਾ ਪਊ। ਪੈ ਗਏ ਪੜਾਕੇ, ਓ ਹੋ ਹੋ, ਗਰਮ ਪੂਰਾ ਹੋ ਗਿਆ। ਹੁਣ ਇਹ 'ਚ ਪਾ ਦਾਂ ਮੈਂ ਮਸਾਲਾ, ਮਸਾਲਾ ਪਾ ਕੇ ਫੇਰ ਜਾਊਂ। ਮਸਾਲਾ ਪਾ ਦਾਂ, ਇੰਨੇ ਰਿੱਝੂਗਾ, ਘੱਟ ਕਰ ਜੂ ਇਹਨੂੰ, ਇਹਨੂੰ ਕਰ ਦੂੰ ਘੱਟ, ਇੰਨੇ ਰਿੱਝੂਗਾ। ਹੁਣ ਚੱਲੇ ਆਪਾਂ ਮੱਝਾਂ 'ਚ ਧਾਰਾਂ ਕੱਢਣ ਤੇ ਆ ਕੇ ਸਾਂਭਾਂਗੇ, ਦੇਖਾਂਗੇ। ਹੁਣ ਢੱਕਦਾ ਇਹਨੂੰ, ਪਲੇਟ ਵੀ ਨਹੀਂ ਹੈਗੀ, ਪਲੇਟ ਨਾਲ ਢੱਕਾਂ ਕਿਹੜੀ ਨਾ। ਹੁਣ ਕਿੱਥੇ ਗਿਆ ਇਹਦਾ ਢੱਕਣ?
ਵਾਹਿਗੁਰੂ ਜੀ, ਮਸਾਲਾ ਭੁੰਨ ਲਿਆ ਆਪਾਂ ਨੇ, ਭੁੰਨ ਲਿਆ ਤੇ ਹੁਣ ਆਪਾਂ ਦਾਲ ਚੱਕ ਕੇ ਲਿਆਉਂਦੇ ਆ, ਫਿਰ ਉਹਦੇ 'ਚ ਰਲਾਉਂਦੇ ਆ ਮਸਾਲਾ, ਫਿਰ ਰੋਟੀ ਖਾਣਗੇ। ਲੋ ਜੀ, ਦਾਲ ਚੱਕ ਲਿਆ, ਵਧੀਆ ਰਿੱਝ ਗਈ, ਗਾੜ੍ਹੀ ਹੋ ਗਈ ਉਹ ਤਾਂ ਤੇ ਰਿੱਝ ਗਈ ਵਧੀਆ। ਇਹ ਦੇਖੋ ਜੀ, ਹਾਰੇ ਦੀ ਦਾਲ ਰਿੱਝ ਗਈ ਵਧੀਆ। ਹਾਰੇ 'ਚ ਧਰਿਆ ਤੀ ਮੈਂ, ਪਹਿਲਾਂ ਦੁੱਧ ਗਰਮ ਕਰਿਆ, ਉਹ ਤੋਂ ਬਾਅਦ ਦਾਲ ਧਰੀ ਵਧੀਆ। ਹੁਣ ਇਹਨੂੰ ਰਲਾ ਦਾਂ ਮੈਂ ਵਿੱਚ ਮਸਾਲੇ ਨੂੰ ਭੁੰਨਿਆ ਜਿਹੜਾ, ਰਲਾ ਕੇ ਵਿੱਚ ਪਾ ਦਾਂ। ਇਹਦੇ ਵਿੱਚ ਰਲਾ ਦੇਣੀ ਆ ਦਾਲ। ਐਵੇਂ ਘਿਓ ਲੱਗਿਆ ਵਾ, ਬਾਅਦ 'ਚ ਇਹਦੇ 'ਚ ਕੱਢ ਦੂੰਗੀ, ਦੇਖੂੰਗੀ। ਲਓ ਜੀ, ਬਣ ਗਈ ਦਾਲ ਆਪਣੀ, ਵਧੀਆ ਟੇਸਟੀ ਲੱਗਦੀ ਹਾਰੇ ਦੀ ਦਾਲ ਵਧੀਆ ਲੱਗਦੀ ਹੈ ਵੈਸੇ। ਹੁਣ ਮੈਂ ਹਾਰੇ 'ਚ ਧਰ ਦੇਣੀ ਆ ਗੋਹੇ ਲਾ ਕੇ, ਮੌਜ ਆ, ਵਧੀਆ ਟੇਸਟੀ ਬਣ ਗਈ। ਹੁਣ ਇਹਨੂੰ ਰਲਾ ਦਾਂ ਮੈਂ।
ਵਾਹਿਗੁਰੂ ਜੀ, ਦੁੱਧ ਢੱਕ ਕੇ ਸਮਾਰ ਕੇ ਰੱਖਤਾ ਸੀਗਾ ਵੈਸੇ ਪਹਿਲਾਂ, ਤੇ ਮੈਂ ਹੁਣ ਇਹਦੇ 'ਚ ਥੋੜ੍ਹਾ ਜਿਹਾ ਹੋਰ ਦੁੱਧ ਪਾ ਦੇਣੀ ਆ। ਤੇ ਕੰਮ ਨਿਬੇੜਤਾ ਸੀਗਾ, ਢੱਕਤਾ ਸੀ, ਹੁਣ ਪਾ ਕੇ ਰੱਖਦਾ, ਸਵੇਰੇ ਰਿੜਕਾਂਗੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਲਓ ਜੀ, ਹੋਰ ਥੋੜ੍ਹਾ ਜਿਹਾ ਪਾ ਕੇ ਰੱਖ ਕੇ ਬੰਨ੍ਹਦੀ ਹਾਂ ਹੁਣ ਇਹਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਸਵੇਰੇ ਦੇਖਾਂਗੇ, ਹੁਣ ਮਿਲਾਂਗੇ।